ਰਾਗ ਭੈਰਉ ਕਬੀਰ ਜੀ ਕੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਕੋਟ ਸੂਰ ਜਾਕੇ ਪ੍ਰਗਾਸ, ਕੋਟ ਮਹਾਦੇਵ ਔਰ ਕਵਲਾਸ। ਦੁਰਗਾ ਕੋਟ ਜਾਕੇ ਮਰਦਨ ਕਰੇ, ਬ੍ਰਹਮਾ ਕੋਟ ਵੇਦ ਉਚਰੇ। ਜਾਓ ਜਾਚਿਓ ਤੋ ਕੇਵਲ ਰਾਮ, ਆਨ ਦੇਵ ਸਿਉ ਨਾਹੀ ਕਾਮ। ਰਹਾਉ। ਕੋਟ ਚੰਦਰਮੇ ਕਰੇ ਚਰਾਗ, ਸੂਰ ਤੇਤੀ ਸੋ ਜੇਬੇ ਪਾਕ। ਨਰ ਗ੍ਰਹਿ ਕੋਟ ਠਾਡੇ ਦਰਬਾਰ, ਧਰਮ ਕੋਟ ਜਾਕੇ ਪ੍ਰਤਿਹਾਰ। ਪਵਨ ਕੋਟ ਚੌਵਾਰੇ ਫਿਰੇ, ਬਾਸਕ ਕੋਟ ਸੇਜ ਬਿਸਥਰੇ। ਸਮੁੰਦ ਕੋਟ ਜਾਕੇ ਪਾਣੀ ਹਾਰ, ਰੋਮ ਬਲੀ ਕੋਟ ਅਠਾਰਾਂ ਪਾਰ। ਕੋਟ ਸਮੇਤ ਪਰੇ ਭੰਡਾਰ, ਕੋਟਕ ਲਖਮੀ ਕਰੇ ਸਿਗਾਰ। ਕੋਟਕ ਪਾਪ ਪੁੰਨ ਬੋਹਰੇ, ਇੰਦਰ ਕੋਟ ਜਾਕੇ ਸੇਵਾ ਕਰੇ। ਕੋਟਕ ਪਾਪ ਪੁੰਨ ਬੋਹਰੇ, ਇੰਦਰ ਕੋਟ ਜਾਕੇ ਸੇਵਾ ਕਰੇ। ਇਹ ਸ਼ਬਦ ਸਤਿਗੁਰ ਕਬੀਰ ਮਹਾਰਾਜ ਜੀ ਦਾ ਰਾਗ ਭੈਰਉ, ਧੰਨ ਧੰਨ ਚਵਰ ਛੱਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਗ ਗਿਆਰਾਂ ਸੌ ਬਾਹਠ ਤੇ ਸੁਸ਼ੋਭਿਤ ਹੈ। ਸਤਿਗੁਰ ਕਬੀਰ ਮਹਾਰਾਜ ਜੀ ਪਰਮ ਪਿਤਾ ਪਰਮਾਤਮਾ ਦੇ ਦਰਬਾਰ ਦੀ ਸ਼ੋਭਾ ਬਾਰੇ ਲਿਖ ਰਹੇ ਹੈ, ਕਿਉਂਕਿ ਜਿਹੜਾ ਅਸੀਂ ਕਹਿੰਦੇ ਹਾਂ ਸਾਨੂੰ ਸੂਰਜ ਦਿਸਦਾ, ਚੰਦਰਮਾ ਦਿਸਦਾ, ਬ੍ਰਹਮਾ ਵਿਸ਼ਨੂੰ ਮਹੇਸ਼ ਜਿਨ੍ਹਾਂ ਨੂੰ ਅਸੀਂ ਕਹਿ ਰਹੇ ਹਾਂ, ਦੁਰਗਾ ਕਹਿ ਰਹੇ ਹਾਂ, ਜਿੰਨੇ ਵੀ ਅਸੀਂ ਨੌ ਖੰਡ ਇਹ ਜਿੰਨੇ ਵੀ ਹਨ ਸਾਨੂੰ ਲੱਗ ਰਹੇ ਧਰਮਸਾਲ ਸਾਨੂੰ ਧਰਤੀ ਮਿਲੀ ਹੋਈ ਹੈ। ਪਰ ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਇੱਕ ਨਹੀਂ ਹੈ, ਕਰੋੜਾਂ ਹਨ, ਇੱਕ ਸੂਰਜ ਨਹੀਂ ਹੈ। ਕੋਟ ਸੂਰਜ ਜਾਕੇ ਪ੍ਰਗਾਸ, ਜਿਵੇਂ ਕਿ ਸਾਨੂੰ ਇੱਕ ਸੂਰਜ ਨਜ਼ਰ ਆ ਰਿਹਾ, ਪਰ ਜਿਹੜੇ ਉਹਦੇ ਭਗਤ ਹੈ ਉਹ ਕਹਿੰਦੇ ਕਰੋੜਾਂ ਸੂਰਜ ਹੈ। ਉੱਥੇ ਤਾਂ ਕਰੋੜਾਂ ਸੂਰਜ ਕਹਿੰਦੇ ਜਗ ਰਹੇ ਹੈ। ਔਰ ਸਾਇੰਸ ਵੀ ਅੱਜ ਸਿੱਧ ਕਰ ਰਹੀ ਹੈ ਕਿ ਕਰੋੜਾਂ ਹੀ ਸੂਰਜ ਹਨ। ਸਤਿਗੁਰ ਕਬੀਰ ਮਹਾਰਾਜ ਜੀ ਕਹਿ ਰਹੇ ਕੋਟ ਮਹਾਦੇਵ ਔਰ ਕਬਲਾਸ਼, ਕਹਿੰਦੇ ਜਿਨ੍ਹਾਂ ਨੂੰ ਅਸੀਂ ਮਹਾਦੇਵ ਸ਼ਿਵ ਜੀ ਕਹਿ ਰਹੇ ਉਹ ਵੀ ਕਰੋੜਾਂ ਹੀ ਹੈ। ਅਤੇ ਕਰੋੜਾਂ ਹੀ ਅਸੀਂ ਪਰਬਤ ਜਿਹੜੇ ਜਿਨ੍ਹਾਂ ਤੇ ਅਸੀਂ ਕਹਿੰਦੇ ਇਹ ਸ਼ਿਵ ਜੀ ਦਾ ਪਰਬਤ ਹੈ, ਕੈਲਾਸ਼ ਪਰਬਤ ਹੈ, ਇਹੋ ਜਿਹਾ ਵੀ ਕਹਿੰਦੇ ਮਹਾਦੇਵ ਕਰੋੜਾਂ ਹੀ ਹੈ। ਦੁਰਗਾ ਕੋਟ ਜਾ ਕੇ ਮਰਦਨ ਕਰੇ, ਬ੍ਰਹਮ ਕੋਟ ਵੇਦ ਉਚਰੇ। ਜਿਹੜੀ ਕਹਿੰਦੇ ਅਸੀਂ ਦੁਰਗਾ, ਇਹੋ ਜਿਹੀਆਂ ਕਹਿੰਦੇ ਕਰੋੜਾਂ ਉੱਥੇ ਮਰਦਨ ਕਰ ਰਹੀ ਹੈ, ਮਾਲਿਸ਼ ਕਰ ਰਹੀ ਹੈ। ਬ੍ਰਹਮ ਕੋਟ ਵੇਦ ਉਚਰੇ। ਅਸੀਂ ਕਹਿੰਦੇ ਇੱਕ ਬ੍ਰਹਮਾ ਜਿਹਨੇ ਵੇਦ ਉਚਾਰੇ, ਉਹ ਕਹਿੰਦੇ ਕਰੋੜਾਂ ਹੀ ਬ੍ਰਹਮਾ ਹਨ ਤੇ ਕਰੋੜਾਂ ਹੀ ਵੇਦ ਹਨ, ਕਿਉਂਕਿ ਸਾਡੇ ਅਸੀਂ ਇਸ ਖੰਡ ਦੀ ਗੱਲ ਕਰਦੇ ਹਾਂ, ਇਸ ਬ੍ਰਹਿਮੰਡ ਦੀ ਗੱਲ ਕਰਦੇ। ਉਹ ਕਹਿੰਦੇ ਬ੍ਰਹਿਮੰਡ ਹੀ ਪਤਾ ਨਹੀਂ ਕਿੰਨੇ ਕੁ ਹੈ, ਕਿਉਂਕਿ ਕੇਤੇ ਪਵਨ ਪਾਣੀ ਬਸੰਤਰ, ਕੇਤੇ ਕਾਨ ਮਹੇਸ਼, ਕੇਤੇ ਬਰਮੇ ਘਾੜਤ ਘੜੀਏ ਰੂਪ ਰੰਗ ਕੇ ਵੇਸ। ਕਹਿੰਦੇ ਬ੍ਰਹਮਾ ਹੀ ਪਤਾ ਨਹੀਂ ਕਿੰਨੇ ਕਿੰਨੇ ਤਰ੍ਹਾਂ ਦੀ ਅੱਗ ਹੈ, ਕਿੰਨੇ ਤਰ੍ਹਾਂ ਦੇ ਸ਼ਿਵ ਜੀ ਹੈ। ਤੇ ਜੇਕਰ ਅਸੀਂ ਕਹੀਏ ਕਿ ਇੱਕੋ ਹੀ ਬ੍ਰਹਮਾ ਹੈ ਤੇ ਫਿਰ ਬਾਣੀ ਝੂਠੀ ਹੈ, ਤਾਂ ਜੇਕਰ ਬਾਣੀ ਸੱਚੀ ਹੈ ਤਾਂ ਸਾਇੰਸ ਅੱਜ ਸਿੱਧ ਕਰ ਰਹੀ ਹੈ ਕਿ ਹਰ ਇੱਕ ਚੀਜ਼ ਗਰਦਿਸ਼ ਦੇ ਵਿੱਚ ਹੈ, ਮਰਿਆਦਾ ਦੇ ਵਿੱਚ ਹੈ, ਸਿਵਾਏ ਇੱਕ ਬੰਦੇ ਦੇ ਜਿਹੜਾ ਮਰਿਆਦਾ ਤੋੜ ਰਿਹਾ ਹੈ। ਹਰ ਚੀਜ਼ ਆਪਣੇ ਆਪਣੀ ਗਰਦਿਸ਼ ਦੇ ਵਿੱਚ ਲੱਗੀ ਹੋਈ ਹੈ। ਚੰਦਰਮਾ ਧਰਤੀ ਦੇ ਦੁਆਲੇ ਘੁੰਮ ਰਿਹਾ ਹੈ, ਧਰਤੀ ਸੂਰਜ ਦੁਆਲੇ ਘੁੰਮ ਰਹੀ ਹੈ, ਸੂਰਜ ਕਿਤੇ ਹੋਰ ਪਾਸੇ ਘੁੰਮ ਰਿਹਾ ਹੈ, ਤੇ ਸਾਡੇ ਸਰੀਰ ਦੇ ਵਿੱਚ ਵੀ ਗਰਦਿਸ਼ ਇੱਦਾਂ ਹੀ ਚੱਲ ਰਹੀ ਹੈ। ਸੋ ਜਾਓ ਜਾਚੋ ਤੋ ਕੇਵਲ ਰਾਮ, ਆਨ ਦੇਵ ਸਿਓ ਨਾਹੀ ਕਾਮ। ਜੇਕਰ ਅਸੀਂ ਲੱਭਣਾ ਹੈ ਤਾਂ ਉਸ ਪਰਮਾਤਮਾ ਦੇ ਨਾਲ ਮਿਲਣਾ ਪੈਣਾ। ਆਨ ਦੇਵ ਸਿਓ ਨਾਹੀ ਕਾਮ। ਜਦੋਂ ਅਸੀਂ ਧਰਮ ਖੰਡ ਤੋਂ ਅੱਗੇ ਲੰਘਦੇ ਹਾਂ ਤਾਂ ਫਿਰ ਸਾਨੂੰ ਇਹ ਪਤਾ ਲੱਗ ਜਾਂਦਾ ਕਿ ਜਿਨ੍ਹਾਂ ਨੂੰ ਅਸੀਂ ਦੇਵਤੇ ਮੰਨ ਕੇ ਬੈਠੇ ਹਾਂ, ਇਹ ਵੀ ਇੱਕ ਕਿਰਤ ਹੈ, ਇਹ ਉਸ ਪਰਮਾਤਮਾ ਦੀ ਕਿਰਤ ਹੈ। ਫਿਰ ਅਸੀਂ ਇਸ ਤੋਂ ਅੱਗੇ ਲੰਘਦੇ ਹਾਂ ਕਿ ਅਸੀਂ ਤਾਂ ਮਿਲਣਾ ਪਰਮਾਤਮਾ ਨਾਲ ਹੈ। ਇਹ ਸਾਰੇ ਹੀ ਕਿਰਤ ਵਿੱਚ ਹਨ, ਚਾਹੇ ਬ੍ਰਹਮਾ ਹੈ, ਚਾਹੇ ਦੁਰਗਾ ਹੈ, ਸੂਰਜ ਹੈ, ਮਹਾਦੇਵ ਹੈ, ਜਿੰਨੇ ਵੀ ਹੈ ਸਾਰੇ ਉਹਦੀ ਕਿਰਤ ਹਨ। ਕੋਟ ਚੰਦਰਮੇ ਕਰੇ ਚਿਰਾਗ, ਸੂਰ ਤੇਤੀ ਸੌ ਜੇਵੇ ਪਾਕ। ਕਰੋੜਾਂ ਹੀ ਕਹਿੰਦੇ ਚੰਦਰਮਾ ਜਿਹੜੇ ਚਿਰਾਗ ਕਰ ਰਹੇ ਹੈ, ਚਿਰਾਗ ਦਾ ਕੰਮ ਕਰ ਰਹੇ ਉੱਥੇ। ਸੂਰ ਤੇਤੀ ਸੌ ਜੇਵੇ ਪਾਕ, ਜਿਹੜੇ ਅਸੀਂ ਤੇਤੀ ਸੌ ਦੇਵਤਾ ਕਿੰਨੇ, ਇਹੋ ਜਿਹੇ ਕਿੰਨੇ ਆ, ਕਿੰਨੇ ਆ ਪਤਾ ਨਹੀਂ। ਕਿਉਂਕਿ ਸਤਿਗੁਰ ਰਵਿਦਾਸ ਮਹਾਰਾਜ ਜੀ ਵੀ ਆਪਣੀ ਬਾਣੀ ਚ ਕਹਿ ਰਹੇ ਹੈ, ਕੋਟ ਭਾਨ ਜਾਕੀ ਰੋਮੇ, ਕਹਾ ਆਰਤੀ ਅਗਨਰ ਤੁਮੇ। ਕਹਿੰਦੇ ਕਰੋੜਾਂ ਹੀ ਸੂਰਜ ਉੱਥੇ ਚੱਲ ਰਿਹਾ ਹੈ ਜਿਹਦੀ ਤੁਸੀਂ ਆਰਤੀ ਕਰ ਰਹੇ ਹੋ। ਇਹ ਦੀਵੇ ਜਗਾ ਕੇ ਕਿਹੜੀ ਆਰਤੀ ਕਰ ਰਹੇ ਹੋ? ਉੱਥੇ ਤਾਂ ਸੂਰਜ ਜਿਹੜੇ ਆਪ ਜਗ ਰਹੇ ਹੈ। ਪਾਂਚ ਤੱਤ ਔਰ ਤ੍ਰੈਗੁਣੀ ਮਾਇਆ, ਜੋ ਦਿਸੇ ਸੋ ਸਗਲਾ ਉਪਾਇਆ। ਇਹ ਜਿਹੜੇ ਪੰਜ ਤੱਤ ਦੇ ਸਾਨੂੰ ਸਰੀਰ ਮਿਲਿਆ ਤੇ ਤਿੰਨ ਗੁਣਾਂ ਦੀ ਮਾਇਆ ਜਿਹੜੀ ਰੋ ਰਜੋ ਤਮੋ ਸਤੋ, ਇਨ ਜਿਹੜਾ ਸਾਰਾ ਹੀ ਤ੍ਰੈ ਭਵਨ ਰਚਾਇਆ ਹੋਇਆ, ਇਹ ਕਹਿੰਦੇ ਜੋ ਦਿਸੇ ਸੋ ਸਗਲਾ ਉਪਾਇਆ। ਇਹ ਸਾਰੇ ਦਾ ਸਾਰਾ ਜੋ ਦਿਸ ਰਿਹਾ ਹੈ ਇਹ ਉਸ ਪਰਮਾਤਮਾ ਨੇ ਹੀ ਪੈਦਾ ਕੀਤਾ। ਕਹਿ ਰੈਦਾਸ ਮੈਂ ਦੇਖਿਆ ਮਾਹੀ, ਸਕਲ ਹੀ ਜੋਤ ਰੋਮ ਸਮ ਨਾਹੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਕਿ ਮੈਂ ਉਸ ਪਰਮਾਤਮਾ ਨੂੰ ਦੇਖਿਆ, ਉਸ ਪਰਮ ਪਿਤਾ ਨੂੰ ਦੇਖਿਆ, ਇਹ ਜਿਹੜੀ ਸਾਰੀ ਸਾਨੂੰ ਸ੍ਰਿਸ਼ਟੀ ਨਜ਼ਰ ਆ ਰਹੀ ਹੈ, ਕਹਿੰਦੇ ਉਹਦੇ ਇੱਕ ਰੋਮ ਦੇ ਬਰਾਬਰ ਵੀ ਨਹੀਂ। ਇਸੇ ਕਰਕੇ ਉਹ ਕਰੋੜਾਂ ਕਹਿ ਰਹੇ, ਸਤਿਗੁਰੂ ਕਬੀਰ ਮਹਾਰਾਜ ਜੀ ਕਰੋੜਾਂ ਕਹਿ ਰਹੇ। ਕਿੰਨੇ ਕੁ ਚੰਦ ਆ, ਕਿੰਨੇ ਕੁ ਸੂਰਜ ਆ, ਸਤਿਗੁਰੂ ਨਾਨਕ ਦੇਵ ਜੀ ਵੀ ਇਹੋ ਕਹਿ ਰਹੇ, ਕੇਤੇ ਇੰਦ ਚੰਦ ਸੁਰ ਕੇਤੇ, ਕੇਤੇ ਮੰਡਲ ਦੇਸ, ਕੇਤੇ ਕਰਮ ਭੂਮੀ ਮਿਰ ਕੇਤੇ, ਕੇਤੇ ਧੂ ਉਪਦੇਸ਼। ਪਤਾ ਹੀ ਨਹੀਂ ਕਿੰਨੀਆਂ ਕੁ ਕਰਮ ਭੂਮੀਆਂ, ਕਿੰਨੇ ਕੁ ਧਰੁਵ ਵਰਗੇ ਜਿਨ੍ਹਾਂ ਨੂੰ ਉਪਦੇਸ਼ ਹੋ ਰਿਹਾ ਦੇ ਰਹੇ, ਸੋ ਪਤਾ ਨਹੀਂ ਕਿੰਨੇ ਹੈ। ਸੁਰ ਤੇਤੀ ਸੌ ਜੇਵੇ ਪਾਕ, ਨਵ ਗ੍ਰਹਿ ਕੋਟ ਠਾਡੇ ਦਰਬਾਰ, ਧਰਮ ਕੋਟ ਜਾ ਕੇ ਪ੍ਰਤਿਹਾਰ। ਜਿਹੜੇ ਅਸੀਂ ਕਹਿੰਦੇ ਨੌ ਗ੍ਰਹਿ ਹੈ, ਆਮ ਤੌਰ ਤੇ ਦੁਨੀਆ ਕਹਿੰਦੀ ਹੈ ਕਿ ਮੇਰੇ ਅੱਜ ਕੱਲ੍ਹ ਗਰਦਿਸ਼ ਠੀਕ ਨਹੀਂ, ਮੇਰੇ ਗ੍ਰਹਿਾਂ ਦਾ ਕੋਈ ਚੱਕਰ ਪਿਆ ਹੈ। ਇਹ ਨਜੂਮੀਆਂ ਨੇ ਭਾਰਤ ਦੇ ਇਹ ਦੱਸਿਆ। ਪਰ ਇਹੋ ਜਿਹੇ ਨੌ ਗ੍ਰਹਿ ਜਿਹੜੇ ਅਸੀਂ ਕਹਿ ਰਹੇ ਹਾਂ, ਇਹੋ ਜਿਹੇ ਕਹਿੰਦੇ ਉਹਦੇ ਦਰਬਾਰ ਦੇ ਵਿੱਚ ਤਾਂ ਕਰੋੜਾਂ ਹੀ ਹੈ। ਤੇ ਫਿਰ ਸਾਨੂੰ ਕਿਹੜੇ ਗ੍ਰਹਿ ਦੇ ਨਾਲ ਚੱਕਰ ਪਿਆ? ਧਰਮ ਕੋਟ ਜਾ ਕੇ ਪ੍ਰਤਿਹਾਰ। ਉੱਥੇ ਤਾਂ ਕਹਿੰਦੇ ਜਿਹੜਾ ਧਰਮ ਰਾਜ ਹੈ, ਇਹੋ ਹੀ ਪਤਾ ਨਹੀਂ ਕਿੰਨੇ ਕਰੋੜਾਂ ਦੀ ਗਿਣਤੀ ਦੇ ਵਿੱਚ, ਕਿਉਂਕਿ ਉੱਥੇ ਹਿਸਾਬ ਕਿਤਾਬ ਜਿਹੜਾ ਹੈ ਜਦੋਂ ਹੁੰਦਾ ਹੈ ਤਾਂ ਧਰਮਰਾਜ ਤਾਂ ਖੁਦ ਉਹਦੇ ਅੱਗੇ ਉਹਦੇ ਗੁਣਗਾਨ ਕਰ ਰਿਹਾ। ਪਵਨ ਕੋਟ ਚੌਵਾਰੇ ਫਿਰੇ, ਬਾਸਕ ਕੋਟ ਸੇਜ ਬਿਸਤਰੇ। ਕਿੰਨੇ ਕੁ ਤਰ੍ਹਾਂ ਜਿਹੜੀ ਹਵਾ ਹੈ ਉਹ ਹੈ ਸਾਡੇ ਪਵਨ ਜਿਹੜੀ ਹੈ ਬੜੀ ਵੱਖਰੀ ਵੱਖਰੀ ਹੈ। ਬਾਸਕ ਕੋਟ ਸੇਜ ਬਿਸਤਰੇ, ਤੇ ਜਿਹੜੀ ਸੇਜ ਹੈ ਉਹਦਾ ਵੀ ਕੋਈ ਹਿਸਾਬ ਕਿਤਾਬ ਨਹੀਂ। ਅਸੀਂ ਕਹਿੰਦੇ, ਕੋਈ ਕਹਿੰਦੇ ਹੈ ਸ਼ੇਸ਼ਨਾਗ ਦੀ ਸੇਜ ਹੈ, ਕੋਈ ਕਿਸੇ ਤਰ੍ਹਾਂ ਦੀ ਸੇਜ ਦੱਸ ਰਿਹਾ, ਪਰ ਪਰਮਾਤਮਾ ਤਾਂ ਇੱਕ ਪ੍ਰਕਾਸ਼ ਹੈ, ਚਾਨਣ ਹੈ, ਸ਼ਕਤੀ ਹੈ। ਇਸੇ ਕਰਕੇ ਤਾਂ ਅਰਦਾਸ ਜਦੋਂ ਸ਼ੁਰੂ ਕੀਤੀ ਗਈ ਹੈ, ਪ੍ਰਥਮ ਭਗਉਤੀ ਸਿਮਰ ਕੇ। ਭਗਉਤੀ ਮੀਨਸ ਸ਼ਕਤੀ, ਜਿਹੜੀ ਮਹਾਸ਼ਕਤੀ ਹੈ ਜਿਹਦੇ ਬਰਾਬਰ ਕੋਈ ਨਹੀਂ। ਸਮੁੰਦ ਕੋਟ ਜਾ ਕੇ ਪਾਣੀ ਹਾਰ, ਰੋਮਾਵਲੀ ਕੋਟ ਅਠਾਰਾਂ ਪਾਰ। ਜਿਹੜੇ ਸਮੁੰਦਰ ਹੈ ਇਹ ਉਹਦਾ ਪਾਣੀ ਭਰ ਰਿਹਾ ਹੈ, ਤੇ ਜਿਹੜੇ ਭਾਰ ਅਠਾਰਾਂ ਇਹ ਵੀ ਉਹਦੇ ਰੋਮ ਹੀ ਹੈ ਕਹਿੰਦੇ, ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਭਾਰ ਅਠਾਰਾਂ ਦੇ ਲਈ ਆਰਤੀ ਦੇ ਵਿੱਚ ਕਹਿ ਰਹੇ ਹੈ, ਭਾਰ ਅਠਾਰਾਂ ਲੈ ਸਗਲ ਜਠਾਰੇ, ਦਸ ਅੱਠ ਅੱਠ ਸੱਠੇ ਚਾਰੇ ਖਾਣੀ ਇਹ ਬਰਤਨ ਹੈ ਸਗਲ ਸੰਸਾਰੇ। ਸੋ ਜਿਹੜੇ ਦੁਨੀਆ ਦੀ ਬਨਸਪਤੀ ਦਾ ਕਹਿੰਦੇ ਇੱਕ ਇੱਕ ਪੱਤਾ ਲੈ ਲਈਏ ਤੇ ਅਠਾਰਾਂ ਭਾਰ ਦੇ ਬਰਾਬਰ ਹੁੰਦਾ, ਤੇ ਇੱਕ ਭਾਰ ਜਿਹੜਾ ਪੰਜ ਮਣ ਦੇ ਬਰਾਬਰ ਹੈ, ਕਹਿੰਦੇ ਉਹਨਾਂ ਦੇ ਇੱਕ ਰੋਮ ਦੇ ਬਰਾਬਰ ਹੈ। ਇਦਾਂ ਦੇ ਅਠਾਰਾਂ ਭਾਰ ਕਹਿੰਦੇ ਪਤਾ ਨਹੀਂ ਕਿੰਨੇ ਕਰੋੜਾਂ ਰੋਮ ਹੈ। ਕੋਟ ਕਮੇਰ ਭਰੇ ਭੰਡਾਰ, ਕੋਟਕ ਲਖਮੀ ਕਰੇ ਸਗਾਰ। ਕਿੰਨੇ ਕੁ ਕਮੇਰ ਪਰਬਤ ਹੈ, ਕਿੰਨੇ ਕੁ ਖਜ਼ਾਨੇ ਹੈ, ਮੁੱਕਦੇ ਨਹੀਂ, ਕਰੋੜਾਂ ਕਹਿੰਦੇ ਕਮੇਰ ਖੱਦੇ ਖਜ਼ਾਨੇ ਹੈ। ਤੇ ਜਿਹੜੀ ਅਸੀਂ ਲక్ష్ਮੀ ਕਹਿੰਦੇ ਹਾਂ, ਉੱਦਾਂ ਦੀਆਂ ਕਹਿੰਦੇ ਪਤਾ ਨਹੀਂ ਕਿੰਨੀਆਂ ਕੁ ਹੈ। ਕੋਟਕ ਲਖਮੀ ਕਰੇ ਸਗਾਰ, ਇੱਕ ਦੇਵੀ ਨਹੀਂ ਹੈ, ਕਰੋੜਾਂ ਹਨ। ਕੋਟਕ ਪਾਪ ਪੁੰਨ ਬਹੁ ਹਿਰੇ, ਇੰਦਰ ਕੋਟ ਜਾ ਕੇ ਸੇਵਾ ਕਰੇ। ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਕਰੋੜਾਂ ਤਰ੍ਹਾਂ ਦੇ ਜਿਹੜੇ ਪਾਪ ਪੁੰਨ ਹੈ, ਇਹ ਸਾਰੇ ਦੇ ਸਾਰੇ ਜਿਹੜੇ ਖਤਮ ਹੋ ਜਾਂਦੇ ਜਦੋਂ ਅਸੀਂ ਮੋਹ ਮਾਇਆ ਤੋਂ ਦੂਰ ਹੋ ਜਾਂਦੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਛੱਡ ਦਿੰਦੇ ਹਾਂ, ਤਿਆਗ ਦਿੰਦੇ ਹਾਂ, ਇਹਨੂੰ ਬਸ 'ਚ ਕਰ ਲੈਂਦੇ ਹਾਂ। ਮਨ ਜਿਹੜਾ ਫੁਰ ਅਵਸਥਾ ਵਿੱਚ, ਸੁੰਨ ਅਵਸਥਾ ਦੇ ਵਿੱਚ ਪਹੁੰਚ ਜਾਂਦਾ। ਇੰਦਰ ਕੋਟ ਜਾ ਕੇ ਸੇਵਾ ਕਰੇ। ਫਿਰ ਸਾਨੂੰ ਪਤਾ ਲੱਗਦਾ ਕਿ ਜਿਹਨੂੰ ਅਸੀਂ ਇੰਦਰ ਦੇਵਤਾ ਕਹਿ ਰਹੇ ਹਾਂ, ਇਹ ਵੀ ਉਹਦੇ ਪਰਮਾਤਮਾ ਦੀ ਸੇਵਾ ਦੇ ਵਿੱਚ ਲੱਗੇ ਹੋਏ। ਕਿੰਨੇ ਕੁ ਇੰਦਰ ਹੈ? ਇੰਦਰ ਮੀਨਸ ਬੱਦਲ, ਜਿੱਥੋਂ ਮੀਂਹ ਪੈ ਰਿਹਾ। ਕਿੰਨੇ ਤਰ੍ਹਾਂ ਦੇ ਬੱਦਲ ਹੈ? ਕਰੋੜਾਂ ਤਰ੍ਹਾਂ ਦੇ ਕਹਿੰਦੇ, ਕਿਉਂਕਿ ਅਸੀਂ ਆਪਣੇ ਆਪ ਨੂੰ ਜਿਹੜੇ ਇੱਕ ਖੰਡ ਦੇ ਵਿੱਚ ਰਹਿੰਦੇ, ਇੱਕ ਮੰਡਲ ਦੇ ਵਿੱਚ ਰਹਿੰਦੇ ਹਾਂ, ਤੇ ਸਾਨੂੰ ਲੱਗ ਰਿਹਾ ਕਿ ਇਹੋ ਹੀ ਹੈ। ਪਰ ਉਹ ਕਹਿੰਦੇ ਧਰਤੀ ਹੋਰ ਪਰੇ ਹੋਰ ਹੋਰ, ਪਤਾ ਹੀ ਨਹੀਂ ਕਿੰਨੀਆਂ ਕੁ ਧਰਤੀਆਂ, ਕਿੰਨੀਆਂ ਕੁ ਖਾਣੀਆਂ, ਕਿੰਨੀਆਂ ਕੁ ਬਾਣੀਆਂ, ਹਿਸਾਬ ਕਿਤਾਬ ਵੀ ਕੋਈ ਨਹੀਂ। ਸੋ ਸਤਿਗੁਰੂ ਕਬੀਰ ਮਹਾਰਾਜ ਜੀ ਇਹ ਗਿਆਨ ਖੰਡ ਦੀ ਅਵਸਥਾ ਦੇ ਵਿੱਚ ਇਹ ਜੋ ਬਿਆਨ ਕਰ ਰਹੇ ਹੈ, ਇਹ ਉੱਥੇ ਜਾ ਕੇ ਪਤਾ ਲੱਗਦਾ ਜਦੋਂ ਅਸੀਂ ਕਰਮ ਖੰਡ ਤੋਂ ਅੱਗੇ ਜਾਂਦੇ ਹਾਂ, ਕਿਉਂਕਿ ਧਰਮ ਖੰਡ ਜਿਹੜਾ ਹੈ ਗੁਰਮਤਿ ਦੇ ਅਨੁਸਾਰ ਪਹਿਲਾ ਖੰਡ ਹੈ ਅਤੇ ਗਿਆਨ ਖੰਡ ਜਿਹੜਾ ਹੈ ਅਗਲਾ ਖੰਡ ਹੈ। ਜਦੋਂ ਅਸੀਂ ਗਿਆਨ ਖੰਡ ਦੇ ਵਿੱਚ ਸਾਡੇ ਪਹੁੰਚਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਕਿ ਕਿੰਨੇ ਕੁ ਦੇਵੀ ਦੇਵਤੇ ਹੈ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਕਿ ਇਹ ਪਰਮਾਤਮਾ ਦਾ ਰੂਪ ਹਨ, ਉੱਥੇ ਤਾਂ ਪਤਾ ਹੀ ਨਹੀਂ ਲੱਗਦਾ ਕਿੰਨੇ ਕੁ ਹੈ। ਸੋ ਸਤਿਗੁਰ ਕਬੀਰ ਮਹਾਰਾਜ ਜੀ ਦੇ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਸਾਡੇ ਆਪਣੇ ਆਪ ਨੂੰ ਅੱਗੇ ਵਧਣ ਲਈ ਪਰਮਾਤਮਾ ਦੇ ਅੱਗੇ ਅਰਦਾਸ ਕਰਨੀ ਚਾਹੀਦੀ ਕਿ ਜਿਹੜੀ ਸਵਾਸਾਂ ਦੀ ਪੂੰਜੀ ਮਿਲੀ ਹੈ, ਇਹਨੂੰ ਲੇਖੇ ਚ ਲਾਉਣ ਲਈ ਇਹ ਗਿਆਨ ਜਿਹੜਾ ਪ੍ਰਾਪਤ ਤਾਂ ਹੋਣਾ ਕਿ ਜਦੋਂ ਉਹਦੀ ਕਿਰਪਾ ਹੋ ਜਾਵੇ ਸਾਨੂੰ ਧਰਮ ਖੰਡ ਦੇ ਵਿੱਚ। ਧਰਮ ਖੰਡ ਮੀਨਸ ਅਸੀਂ ਜੋ ਦੇਖ ਰਹੇ ਹਾਂ ਤਨ ਦੇ ਨਾਲ ਹੋ ਰਿਹਾ ਕਰਮ ਕਾਂਡ ਜਿਹੜਾ ਹੈ ਸਾਰਿਆਂ ਨੂੰ ਦੱਸਦਾ ਹੁੰਦਾ, ਤੇ ਕਰਮ ਕਾਂਡ ਜਿਹੜਾ ਹੈ ਇਹਨੂੰ ਹੀ ਧਰਮ ਖੰਡ ਕਹਿੰਦੇ ਆ ਕਿ ਜਦੋਂ ਅਸੀਂ ਮਰਿਆਦਾ ਵਿੱਚ ਆਉਣਾ, ਮਰਿਆਦਾ ਦੇ ਵਿੱਚ ਜਦੋਂ ਤੱਕ ਆਉਂਦੇ ਨੇ ਅਸੀਂ ਧਰਮ ਖੰਡ ਦੇ ਵਿੱਚ ਵੀ ਨਹੀਂ ਹੁੰਦੇ। ਸੋ ਇਹ ਜਿਹੜੀ ਗਿਆਨ ਖੰਡ ਦੀ ਅਵਸਥਾ ਹੈ ਸਤਿਗੁਰ ਕਬੀਰ ਮਹਾਰਾਜ ਜੀ ਸਮਝਾ ਰਹੇ, ਇਹ ਕੋਈ ਵੀ ਦੇਖ ਸਕਦਾ ਜਿਹਦੇ ਹਿਰਦੇ 'ਚ ਰਾਮ, ਮੂੰਹ 'ਚ ਰਾਮ ਹੋਵੇ। ਕਹੇ ਕਬੀਰ ਦੇਖੇਗਾ ਸੋਈ, ਹਿਰਦੇ ਰਾਮ ਮੂੰਹ ਰਾਮੇ ਹੋਈ। ਜਦੋਂ ਮੂੰਹ 'ਚ ਵੀ ਰਾਮ ਹੈ, ਹਿਰਦੇ 'ਚ ਵੀ ਰਾਮ ਹੈ, ਤੇ ਇਹ ਸਾਰੀ ਅਵਸਥਾ ਨਜ਼ਰ ਆਉਂਦੀ ਫਿਰ। ਸੋ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।